ਹਾਂਜੀ ਸਾਸਤਰੀ ਕਾਲ ਮੈਂ ਤੁਹਾਡੀ ਆਪਣੇ ਰਪਿੰਦਰ ਤੇ ਆਪਣੇ ਕੋਲੇ ਰਮਦਾਸ ਸਿੰਘ ਸਿੱਖਾਂ ਦਾ ਮੁੰਡਾ ਆਇਆ 30 ਸਾਲ ਉਮਰ ਦਾ ਭਰਾ ਦੀ ਤੇ ਵੀਰ ਹੈਗਾ ਗ੍ਰੰਥੀ ਤੇ ਕੁੜੀ ਆਪਾਂ ਨੂੰ ਅੰਬਰਧਾਰੀ ਚਾਹੀਦੀ ਹੈ ਜੀ ਮੁੰਡਾ ਗ੍ਰੰਥੀ ਹੈ ਅੰਬਰਧਾਰੀ ਕੁੜੀ ਹੋਵੇ ਏਰੀਆ ਜਿਹੜਾ ਮਰਜ਼ੀ ਹੋਵੇ ਤੇ ਆਪਾਂ ਨੂੰ ਅੰਬਰਧਾਰੀ ਕੁੜੀ ਚਾਹੀਦੀ ਹੈ ਜੀ ਮੁੰਡਾ ਗ੍ਰੰਥੀ ਹੈ ਤੇ ਰਮਦਾਸ ਸਿੰਘ ਸਿੱਖਾਂ ਦਾ ਮੁੰਡਾ ਹੈ ਤੇ ਵੀਡੀਓ ਨੂੰ ਕਰ ਦਿਓ ਤਾਂ ਕਿ ਸ਼ੇਅਰ ਥਾ ਕੇ ਇਸ ਵੀਰ ਨੂੰ ਇਸ ਦਾ ਜੀਵਨ ਸਫਲ ਹੋਈ ਮੈਨਸਿਕ ਤੌਰ ਤੇ ਹਾਂਜੀ ਸਤਿ ਸ੍ਰੀ ਅਕਾਲ ਮੈਂ ਛੋੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਪਠੰਡੇ ਏਰੀਏ ਤੋਂ ਭੈਣ ਕੋਲੇ ਕੁੜੀ ਹੈ 7-8 ਸਾਲ ਦੀ ਤੇ ਆਪਾਂ ਨੂੰ ਮੁੰਡਾ ਕੈਨੇਡਾ ਅਮਰੀਕਾ ਆਸਟ੍ਰੇਲੀਆ ਚਾਹੀਦਾ ਜੀ ਤੇ ਜ਼ਮੀਨ ਚਾਹੇ ਮੁੰਡੇ ਕੋਲੇ ਨਾ ਹੋਵੇ ਤੇ ਬਾਹਰਲੀ ਕੰਟੀ ਚ ਹੋਵੇ ਮੁੰਡਾ ਜਿਹੜਾ ਸਮੀਤ ਕੁੜੀ ਭੈਣ ਨੂੰ ਅਪਣਾਉਣਾ ਚਾਹੁੰਦਾ ਹੋਵੇ ਤੇ ਕੁੜੀ ਤਾਂ ਚਲੋ ਉਹਦੀ ਮੰਮੀ ਵੀ ਰੱਖ ਲੂਗੀ ਤੇ ਕੁੜੀ ਦੀ ਮਾਸਟਰ ਡਿਗਰੀ ਕਰੀ ਹੋਈ ਆ ਵਧੀਆ ਪੜਾਈ ਕਰੀ ਹੋਈ ਆ ਤੇ ਪਾਰਲਰ ਦਾ ਕਰਿਆ ਹੋਇਆ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਐ ਗੁੱਡੀ 93 ਵਰਨ ਜੀ ਤੇ ਗੁੱਡੀ ਹੈਗੀ ਆ ਜੱਟਾਂ ਦੀ 6-7 ਕਿੱਲਿਆਂ ਦੇ ਵਿੱਚ ਆਪਾਂ ਨੂੰ ਮੁੰਡਾ ਚਾਹੀਦਾ ਜੀ 12 ਕਪੜੀ ਹੋਈ ਐ ਤੇ ਵਧੀਆ ਪਰਿਵਾਰ ਚੋਂ ਐ ਭੈਣ ਵਿਆਹ ਵੀ ਵਧੀਆ ਕਰਨਗੇ ਜੀ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਇਹ ਭੈਣ ਦਾ ਏਰੀਆ ਹੈਗਾ ਬਗਾ ਪੁਰਾਣਾ ਬਾਗੇ ਪੁਰਾਣੇ ਦੇ ਨੇੜੇ ਤੇੜੀ ਕਰਨਾ ਇਹਨਾਂ ਨੇ ਜੇ ਕੋਈ ਇੱਧਰ ਦੇ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਸੰਗਰੂਰ ਏਰੀਏ ਦੇ ਵਿੱਚੋਂ ਪਟਵਾਰੀ ਮੁੰਡਾ ਚਾਰ ਕਿਲੇ ਪੈਲੀ ਆ ਜੀ ਜੱਟਾਂ ਦਾ ਮੁੰਡਾ ਤੇ ਵੀਰ ਨੂੰ ਕੁੜੀ ਬੱਸ 10-12 ਪੜ੍ਹੀ ਹੋਈ ਘਰੇਲੂ ਚਾਹੀਦੀ ਹੈ ਜੀ ਤੇ ਵੀਰ ਦੀ ਉਮਰ ਹੈਗੀ ਹੈ 29 ਸਾਲ ਤੇ ਕੁੜੀ 1 ਅੱਧਾ ਸਾਲ ਘੱਟੀ ਹੋਵੇ ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਜਾਏ ਏਰੀਆ ਜਿਹੜਾ ਮਰਜੀ ਹੋਵੇ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਫਿਲਡਰ ਤੇ ਦੋ ਦਿਨ ਪਹਿਲਾਂ ਮੈਂ ਗੁੱਡੀ ਪਾਈ ਸੀ ਜੀ ਕਪੂਰ ਥਲੇ ਵਾਲੀ ਤੇ ਉਹਨਾਂ ਨੂੰ ਬਾਹਰਲੀ ਵੱਡੀ ਕੰਟਰੀ ਦੇ ਵਿੱਚ ਹੀ ਮੁੰਡਾ ਚਾਹੀਦਾ ਕੈਨੇਡਾ ਅਮਰੀਕਾ ਜਾਂ ਇੰਗਲੈਂਡ 38 ਸਾਲ ਦੀ ਉਮਰ ਹੈ ਭੈਣ ਬਿਲਕੁਲ ਕੁਮਾਰੀ ਹੈ ਜੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਭੈਣ ਬਹੁਤ ਵਧੀਆ ਰਿਚ ਫੈਮਿਲੀ ਚੋਂ ਹੈ ਤੇ ਆਪਾਂ ਦੁਬਾਰਾ ਵੀਡੀਓ ਇਸ ਕਰਕੇ ਪਾਉਣੀ ਹੈ ਜੀ ਇਸ ਕਰਕੇ ਪਾਉਣੀ ਹੈ ਵੀ ਆਪਾਂ ਨੂੰ ਹਜੇ ਤੱਕ ਮੁੰਡਾ ਨਹੀਂ ਮਿਲਿਆ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਇਸ ਭੈਣ ਨੂੰ ਦਾ ਜਲਦੀ ਜਲਦੀ ਵਿਆਹ ਕਰਨਾ ਜੀ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈਆਂ ਨੇ ਦੋ ਸਕੀਆਂ ਭੈਣਾ ਜੀ ਰਾਜੇ ਸਿੱਖਾਂ ਦੀਆਂ ਕੁੜੀਆਂ ਨੇ ਗਰੀਬ ਘਰੋਂ ਨੇ ਉਦੋਂ ਤਾਂ ਪੰਜ ਭੈਣ ਭਾਈ ਨੇ ਇੱਕ ਭੈਣ ਵਿਆਹਤੀ ਭਾਈ ਕੁਮਾਰਾ ਚਾਰ ਭੈਣਾਂ ਕੁਮਾਰੀਆਂ ਨੇ ਠੀਕ ਹੈ ਤੇ ਆਪਾਂ ਨੂੰ ਦੋਨਾਂ ਕੁੜੀਆਂ ਵਾਸਤੇ ਦੋ ਮੁੰਡੇ ਚਾਹੀਦੇ ਨੇ ਚਾਹੇ ਦੋ ਦੋ ਢਾਈ ਢਾਈ ਕਿਲਿਆਂ ਦੇ ਵਿੱਚ ਹੋਣ ਜੀ ਇੱਕ ਭੈਣ ਤਾਂ ਹੈਗੀ ਐ 12 ਪੜੀ ਹੋਈ ਇੱਕ ਹੈਗੀ ਐ 10 ਪੜੀ ਹੋਈ ਇੱਕ ਦੀ ਉਮਰ ਹੈਗੀ ਐ 28 ਸਾਲ ਤੇ ਦੂਜੀ ਦੀ ਉਮਰ ਹੈਗੀ ਆ 33 ਸਾਲ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਮੈਨੂੰ ਇਹਦੇ ਵਿੱਚ ਆਪਦਾ ਨੰਬਰ ਜਰੂਰ ਛੱਡਿਓ ਜੀ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਮਿਲ ਸਕੇ ਤੇ ਕੁੜੀਆਂ ਹੈਗੀਆਂ ਇਧਰ ਕੋਟਕਪੂਰੇ ਕੰਨੀਓ ਤੇ ਮੋਗੇ ਲੰਘ ਜਾਂਦੇ ਨੇ ਮੋਗੇ ਮਾਗੇ ਤੱਕ ਚੱਲ ਜੂਗਾ ਮੁੰਡਾ ਜਿੱਥੋਂ ਦਾ ਮਰਜ਼ੀ ਹੋਵੇ ਤੇ ਆਪਾਂ ਜੇ ਸਾਨੂੰ ਅੱਜ ਮੁੰਡਾ ਮਿਲਦਾ ਤਾਂ ਕੱਲ ਨੂੰ ਉਹਨਾਂ ਦੇ ਘਰੇ ਲੈ ਜਾ ਕੇ ਖੰਮਣੀ ਬਣਾ ਲਿਆਵਾਂਗੇ ਠੀਕ ਹੈ ਘਰ-ਬਾਰ ਅਸੀਂ ਉਹ ਕਹਿੰਦੇ ਘਰੀ ਲੈ ਕੇ ਆਉ ਸਾਡੇ ਤੇ ਬਸ ਮੁੰਡਾ ਕੁਝ ਖਾਂਦਾ ਪੀਂਦਾ ਨਾ ਹੋਵੇ ਇਹੀ ਉਹਨਾਂ ਦੇ ਹੱਥ ਮੰਨ ਕੇ ਬੇਨਤੀ ਹੈ ਜੀ ਬਹੁਤ ਗਰੀਬ ਪਰਿਵਾਰ ਦੀਆਂ ਕੁੜੀਆਂ ਨੇ ਹਾਂਜੀ ਸਾਸਤਰੀ ਗੱਲ ਮੈਂ ਥੋੜੀ ਆਪਣੀ ਰਪਿੰਦਰ ਤੇ 6.5 ਬੈਂਡ ਆਈ ਹੋਈ ਨੇ ਜੀ ਭੈਣ ਦੇ ਜੱਟਾਂ ਦੀ ਕੁੜੀ ਹੈ 20 ਸਾਲ ਉਮਰ ਹੈ ਜੀ ਤੇ ਜੇ ਕੋਈ ਜੱਟਾਂ ਦਾ ਮੁੰਡਾ ਆਇਆ ਹੋਇਆ ਖਰਚਾ ਲਾ ਦੂਗਾ ਜੀ ਤੇ ਉਹ ਜਰੂਰ ਆਪਣੇ ਨਾਲ ਸੰਪਰਕ ਕਰੋ ਤੇ ਮੁੰਡਾ ਇਧਰ ਹੀ ਚਾਹੀਦਾ ਆਪਾਂ ਨੂੰ ਕੋਟਕਾ ਏਰੀਏ ਦੇ ਵਿੱਚ ਕੋਟਕਪੁਰੇ ਵਿੱਚ ਮੋਗਾ ਹੋ ਗਿਆ ਕੋਟਕਪੁਰਾ ਹੋ ਗਿਆ ਤੇ ਇਤੋਂ ਜ਼ਿਆਦੇ ਗਾਹ ਇਹਨਾਂ ਨੇ ਨਹੀਂ ਜਾਣਾ ਜਗਰਾਵਾ ਤੱਕ ਆ ਜਾਣਗੇ ਜੀ ਤੇ ਮੁੰਡਾ ਜੱਟਾਂ ਦਾ ਹੀ ਹੋਵੇ ਮੁੰਡੇ ਦੀ ਉਮਰ 25 ਕਿ ਸਾਲ ਹਾਂਜੀ ਸਾਸਰੀ ਕਲ ਮੈਂ ਥੋੜੀ ਆਪਣੇ ਰਪਿੰਦਰ ਤੇ ਆਪਣੇ ਕੋਲੇ ਆਇਆ ਜੀ 65 ਕਿੱਲਿਆਂ ਦੇ ਵਿੱਚ ਮੁੰਡਾ ਧਿਆਨ ਨਾਲ ਸੁਣ ਲਓ ਜੀ 65 ਕਿੱਲਿਆਂ ਦੇ ਵਿੱਚ ਆਇਆ 90 ਵਰਨਾ ਵੀਰ ਤੇ ਉਸ ਤੋਂ ਆਪਾਂ ਨੂੰ ਕੁੜੀ ਚਾਹੀਦੀ ਐ ਛੋਟੀ ਤੇ ਵਿਆਹ ਵਧੀਆ ਕਰਵਾਉਣਗੇ ਤੇ ਕੋਈ ਵਧੀਆ ਘਰ ਦੀ ਕੁੜੀ ਜੱਟਾਂ ਦੀ ਆਪਣੀ ਨਾਪੇ ਪਟਿਆਲਾ ਸੰਗਰੂਰ ਧੂਰੀ ਏਰੀਏ ਦੇ ਵਿੱਚ ਹੈਗੀ ਐ ਤਾਂ ਵਧੀਆ ਪੜ੍ਹਾਈ ਕਰੀ ਹੋਵੇ ਜੀ ਕੁੜੀ ਚਾਹੀਦੀ ਹਾਂਜੀ ਸੱਸਰੀ ਘਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ 90 ਵਰਨ ਇੱਕ ਭੈਣ ਆਈ ਹੈ ਜੀ ਡਬੋਸ ਵਾਲੀ ਤੇ ਮੁੰਡਾ ਆਪਾਂ ਨੂੰ ਜੱਟਾਂ ਦਾ ਚਾਹੀਦਾ ਕਿਉਂਕਿ ਕੁੜੀ ਵੀ ਜੱਟਾਂ ਦੀ ਹੈ ਤੇ ਭੈਣ ਦੀ ਉਮਰ ਪਣਦੀ ਐ 33-34 ਸਾਲ ਉਸ ਹਿਸਾਬ ਨਾਲ ਤੇ ਵੀਡੀਓ ਨੂੰ ਜੱਬ ਕੇ ਸ਼ੇਅਰ ਕਰ ਦਿਓ ਜੀ ਜੇ ਕੋਈ ਮੇਰਾ ਵੀਰ ਪੰਜ ਸੱਤ ਕਿੱਲਿਆਂ ਦੇ ਵਿੱਚ ਹੈਗਾ ਤਾਂ ਆਪਾਂ ਨੂੰ ਇਹ ਭੈਣ ਲਈ ਮੁੰਡਾ ਚਾਹੀਦਾ ਜੀ ਇਹ ਤੋਂ ਵੱਡਾ ਵੀਡੀਓ ਨੂੰ ਹਾਂਜੀ ਸਤਿ ਸ੍ਰੀ ਅਕਾਲ ਮੈਂ ਜਿਹੜੀ ਆਪਣੇ ਰਿਸ਼ਤੇਦਾਰ ਤੇ ਆ ਜਆ ਆਪਣੇ ਕੋਲੇ ਗੁੱਡੀ ਆਈ ਹੈ ਜੀ ਗੁੱਡੀ ਹੈਗੀ 28 29 ਦੇ ਸਾਲਾਂ ਦੀ ਜੱਟਾਂ ਦੀ ਗੁੱਡੀ ਹੈ ਜੇ ਕਿਸੇ ਕੋਲੇ 40 ਤੋਂ ਪਲੱਸ ਕਿੱਲੇ ਹੈਗੇ ਨੇ 40 ਪਲੱਸ ਕਿੱਲੇ ਚਾਹੀਦੇ ਨੇ ਜੀ ਆਪਾਂ ਨੂੰ ਜ਼ਮੀਨ 40 ਤੋਂ ਪਲੱਸ ਹੋਵੇ 40 ਕਿਲੇ ਜ਼ਮੀਨ ਹੋਵੇ ਮੁੰਡੇ ਕੋਲੇ ਉੱਪਰੀ ਹੋਵੇ ਥੱਲੇ ਨਾ ਹੋਵੇ ਤੇ ਆਪਾਂ ਵਧੀਆ ਉਹਨਾਂ ਨੂੰ ਵਿਆਹ ਕਰਵਾਵਾਂਗੇ ਜੀ ਤੇ ਘੱਟੋ ਘੱਟ 60-70 ਲੱਖ ਰੁਪਿਆ ਵਿਆਹ ਤੇ ਲਾ ਦੇਣਗੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇ ਜੀ ਹਾਂਜੀ ਸਸਰੀ ਕਾਲ ਮੈਂ ਸੁਟੀ ਆਪਣੀ ਰਵਿੰਦਰ ਤੁਸੀਂ ਦੇਖਦੇ ਹੋ ਮੋਕੇ ਮੇਰੇ ਮੂੰਹ ਤੇ ਹਾਸੇ ਬਹੁਤ ਹੈ ਵੀ ਮੈਂ ਕੋਈ ਇਦਾਂ ਦੀ ਗੱਲ ਕਹਿਣ ਵਾਲੀ ਆ ਵੀ ਹਾਸੇ ਵਾਲੀ ਆਪਣੇ ਕੋਲੇ ਮੁੰਡਾ ਆਇਆ ਜੀ ਅਮਰੀਕਾ ਦੇ ਵਿੱਚ ਪੱਕਾ ਮੁੰਡਾ ਮੋਦੀਆਂ ਵਾਲਾ ਜੱਟਾਂ ਦੀ ਕੁੜੀ ਵਾਲੀ ਖੁਸ਼ਕਬਰੀ ਹੈ ਬੋਦੀਆਂ ਵਾਲਾ ਮੁੰਡਾ ਇੱਕ ਤਾਂ ਕੁੜੀ ਦੀ ਕਹਿੰਦਾ ਇੱਥੋਂ ਕੁਝ ਅੱਖ ਵੀ ਨਹੀਂ ਹੋਵੇ। ਉਹ ਰੋਂਗ ਜੇ ਜਾਂ ਤਾਂ ਬਨੇ ਆ ਲੋ ਹੁਣ ਜੀ ਨਹੀਂ ਜਾਣਾ। ਵੀ ਇੱਕ ਆਹ ਖਾਨੀ ਆ ਥੱਲੇ ਦਾ ਬੁੱਲ ਵਿੰਨਿਆ ਹੋਵੇ ਕੁੜੀ ਦਾ। ਵੀ ਜੇ ਕੋਈ ਐਹੋ ਜੀ ਕੁੜੀ ਹੈਗੀ ਤਾਂ ਮੇਰੀ ਵੀਡੀਓ ਦੇਖ। ਹਾਂਜੀ ਸਤਿ ਸ੍ਰੀ ਅਕਾਲ ਮੈਂ ਛੋਟੀ ਆਪਣੀ ਰਵਿੰਦਰ ਆਪਣੇ ਕੋਲੇ ਆਈ ਆ ਇੱਧਰ ਮੋਕੇ ਜਿਹਦੇ ਵਿੱਚ ਉਹ ਗੁੱਡੀ 450 ਕੀ ਦਾ ਉਹਨਾਂ ਦਾ ਆਬਦਾ ਤੇ ਉਹਨਾਂ ਨੂੰ ਚਾਹੀਦਾ ਯੂਐਸਏ ਦਾ ਸਿਟੀਜ਼ਨ ਮੁੰਡਾ ਜਿਹਦਾ ਉੱਥੇ ਆਬਦਾ ਕਾਰਵਾਰ ਹੋਵੇ। ਤੇ ਆਵਦਾ ਕੋਈ ਉੱਥੇ ਤਕੜਾ ਕੰਮ ਨਹੀਂ ਹੋਇਆ ਤੇ ਇਦਾਂ ਦਾ ਮੁੰਡੇ ਦੀ ਮੰਗ ਆ ਜੀ ਤੇ ਭੈਣ ਦੀ ਉਮਰ 93 ਦੀ ਬੌਰਣਾ ਭੈਣ ਸੋਹਣੀ ਸੁਲੱਖੀ ਹੈ ਠੀਕ ਹੈ ਜੀ ਤੇ ਫਾਈਟ ਹੋਈ ਤਾਂ ਆਪਾਂ ਨਹੀਂ ਦੱਸਾਂਗੇ ਆਪਾਂ ਭੇਜਾਂਗੇ ਤੁਹਾਨੂੰ ਡਾਟਾ ਤੇ ਆਪਣੇ ਖਾਤਰ ਵਧੀਆ ਇਹ ਭੈਣ ਖਾਤਰ ਤਕੜੇ ਘਰੋਂ ਮੁੰਡਾ ਤੇ ਜ਼ਮੀਨ ਘਟੋ ਘਟ 60 70 ਕਿੱਦੇ 80 ਕਿਲੇ ਹੂੰ ਤਾਂ ਵਾਲਾ ਵਧੀਆ ਹੈ ਜਾ ਫਿਰ ਉਧਰ ਅਮਰੀਕਾ ਦੇ ਵਿੱਚ ਜ਼ਮੀਨ ਲੈਤੀ ਹੋਵੇ ਘੱਟੋ ਘੱਟ 4-5 ਕਰੋੜ ਰੁਪਇਆ ਕੁੜੀ ਦੇ ਵਿਆਹ ਦੇ ਉੱਤੇ ਲਾਉਣੇ ਜੀ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਦੂਜੇ ਨੰਬਰ ਤੇ ਕਿਸੇ ਦਾ ਮਜ਼ਾਕ ਨਹੀਂ ਡਾਈਦਾ ਜ਼ਮੀਨ ਸਭ ਕੋਲੀ ਹੈ ਜੀ ਧੰਨਵਾਦ ਹਾਂ ਜੀ ਸਸਰੀ ਘਰ ਮੈਂ ਥੋੜੀ ਆਪਣੀ ਰਪਿੰਦਰ ਤੇ ਆਪਾਂ ਨੂੰ ਇੱਧਰ ਚੰਡੀਗੜ੍ਹ ਮੋਹਾਲੀ ਕੰਨੀ ਮੁੰਡਾ ਚਾਹੀਦਾ ਜੀ ਆਪਣੇ ਕੋਲੇ ਗੁੱਡੀ ਆਈ ਹੈ ਕੁੜੀ ਸੋਹਣੀ ਸੁਨੱਖੀ ਹੈ ਜੀ 24-25 ਸਾਲ ਦੀ ਹੈ ਤੇ ਜੱਟਾਂ ਦੀ ਗੁੱਡੀ ਐ ਜੀ ਵਧੀਆ ਪੜੀ ਲਿਖੀ ਐ ਤੇ ਜੇ ਕੋਈ ਮੋਹਾਲੀ ਏਰੀਏ ਦੇ ਵਿੱਚ ਪਟਿਆਲੇ ਏਰੀਏ ਦੇ ਵਿੱਚ ਉਹਦੇ ਨੇੜੇ ਤੇੜੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਮੁੰਡਾ ਕਿਤੇ ਹੈਗਾ ਤਾਂ ਮੈਨੂੰ ਮੈਸੇਜਾਂ ਦੇ ਵਿੱਚ ਜਵਾਬ ਦਿਓ ਜੀ ਥੈਂਕ ਯੂ ਹਾਂਜੀ ਸਤ ਸ੍ਰੀ ਅਕਾਲ ਮੈਂ ਥੋਡੀ ਆਪਣੀ ਰੁਪਿੰਦਰ ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਐ ਜੀ ਕੋਈ ਵੀ ਕਾਸ਼ਟ ਫੋਨ ਕਰ ਸਕਦੀ ਐ ਜੀ ਮੈਸੇਜ ਕਰ ਸਕਦੀ ਐ ਤੇ ਮੈਸੇਜ ਹੀ ਕਰਿਆ ਕਰੋ ਫੋਨ ਤੇ ਨਾ ਬਣਾ ਦਿਆ ਕਰੋ ਆਪਣੇ ਕੋਲੇ ਆਇਆ ਮਜਬੀ ਸਿੰਘਾਂ ਦੀ ਕੁੜੀ ਤੇ ਫੋਟੋ ਤੇ ਡਾਟਾ ਸੈਂਡ ਕਰ ਦਿਓ ਜੀ ਮੁੰਡੇ ਦਾ ਕੁੜੀ ਦੀ ਉਮਰ ਹੈਗੀ 26-27 ਸਾਲ ਤੇ ਕੁੜੀ ਆਪਣੇ ਕੋਲੇ ਤੁਮਾਰੀ ਹੈ ਕੁੜੀ ਦੇ ਮੰਮੀ ਡੈਡੀ ਨਹੀਂ ਹੈਗੇ ਜੀ ਤੇ ਰਿਸ਼ਤੇਦਾਰਾਂ ਨਹੀਂ ਤੋਰਨੀ ਹੈ ਥੈਂਕ ਯੂ ਧੰਨਵਾਦ ਜੀ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਹਾਂਜੀ ਸਸਰੀਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਮੁੰਡਾ ਆਇਆ ਜੀ 24 ਸਾਲਾਂ ਦਾ ਜੱਟਾਂ ਦਾ ਮੁੰਡਾ ਵਧੀਆ ਫੈਮਿਲੀ ਚੋਂ ਭੈਣ ਵੀ ਆਸਟ੍ਰੇਲੀਆ ਹੈ ਤੇ ਆਪ ਵੀ ਆਸਟ੍ਰੇਲੀਆ ਹੀ ਜਾਣਾ ਚਾਹੁੰਦਾ ਮੁੰਡਾ ਵਧੀਆ ਪੜਿਆ ਲਿਖਿਆ ਹੈ ਤੇ ਨੌ ਬੈਂਡ ਵੀ ਆਏ ਹੋਏ ਨੇ ਵੀਰੇ ਨੂੰ ਤੇ ਤੁਸੀਂ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਜੇ ਕੋਈ ਆਸਟ੍ਰੇਲੀਆ ਦੀ ਕੁੜੀ ਦਾ ਵੀਜ਼ਾ ਆਇਆ ਹੋਇਆ ਹੈ ਆਸਟ੍ਰੇਲੀਆ ਦੀ ਕੁੜੀ ਦਾ ਵੀਜ਼ਾ ਆਇਆ ਹੋਇਆ ਉਹਦੇ ਨਾਲ ਵੀਰਾ ਵਿਆਹ ਕਰਾਉਣਾ ਚਾਹੁੰਦਾ ਜੋ ਵੀ ਖਰਚਾ ਹੋਊਗਾ ਦੇ ਦੇਣਗੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਜੀ ਹਾਂਜੀ ਸਸਰੀ ਘਰ ਮੈਂ ਸੋਢੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ ਜੱਟਾਂ ਦੀ ਗੁੱਡੀ ਹੈ ਜੀ 5 ਫੁੱਟ 11 ਇੰਚ ਮੁੰਡੇ ਦਾ ਕੱਦ ਚਾਹੀਦਾ ਧਿਆਨ ਨਾਲ ਸੁਣ ਲਓ 5 ਫੁੱਟ 11 ਇੰਚ ਮੁੰਡੇ ਦਾ ਕੱਦ ਸਾੜੀ ਦਾ ਤੇ ਬੀਬੀ ਹੈਗੀ ਗੁਰਸੇਖ ਤੇ ਗੁਰਸੇਖ ਮੁੰਡੇ ਨੂੰ ਹੀ ਬੇਨਤੀ ਹੈ ਜੀ ਬੋਦੀਆਂ ਵਾਲੇ ਫੋਨ ਨਾ ਕਰਿਓ ਬੋਦੀਆਂ ਵਾਲੇ ਨਾਲ ਵਿਆਹ ਕੁੜੀ ਨੇ ਨਹੀਂ ਕਰਾਉਣਾ ਜੀ ਤੇ ਵੀਡੀਓ ਦੇ ਵਿੱਚ ਹੀ ਮੈਨੂੰ ਕਮੈਂਟ ਕਰੋ ਨੰਬਰ ਛੱਡੋ ਆਪ ਦਾ ਤੇ ਵੀਡੀਓ ਮੁਤਾਬਕੇ ਸ਼ੇਅਰ ਕਰ ਦਿਓ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਅੱਜ ਮੁਸਲਮਾਨਾਂ ਦੀ ਗੁੱਟੀ ਆਈ ਹੈ ਜੀ ਹੈਗੀ 27 28 ਸਾਲ ਦੀ ਦੋ ਬੱਚੇ ਨੇ ਜੀ ਭੈਣ ਕੋਲੇ ਦੋ ਬੱਚੇ ਨੇ ਦੋ ਹੀ ਮੁੰਡੇ ਨੇ ਚਾਰ-ਚਾਰ ਸਾਲ ਦੇ ਦੋ ਹੀ ਜੋੜੇ ਨੇ ਮਤਲਬ ਮੁੰਡੇ ਜੋੜੇ ਨੇ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਮੁਸਲਮਾਨ ਕਾਸਟ ਦੇ ਵਿੱਚ ਹੋਵੇ ਜਾਂ ਕਿਸੇ ਵੀ ਕਾਸਟ ਦੇ ਵਿੱਚ ਹੋਵੇ ਤੇ ਇੱਕ ਅਰਮਦਾਸੀਆਂ ਦੀ ਕਾਸਟ 'ਚ ਨਾ ਹੋਵੇ ਜੀ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਇੱਕ ਗੁੱਡੀ ਆਈ ਹੈ ਜੀ ਗੁੱਡੀ ਦੀ ਉਮਰ 30 ਸਾਲ ਹੈ ਜੀ ਧਿਆਨ ਨਾਲ ਸੁਣ ਲਓ ਗੁੱਡੀ ਦੀ ਉਮਰ 30 ਸਾਲ ਹੈ ਤੇ ਇੰਗਲੈਂਡ ਦੇ ਵਿੱਚ ਪੱਕੀ ਐ ਭੈਣ ਬੱਚਾ ਲਵੇ ਭੈਣ ਦੇ ਤੇ ਬੱਚੇ ਦਾ ਆਪਣੇ ਕੋਲ ਡਾਟਾ ਨਹੀਂ ਆਇਆ ਗੁੱਡੀ ਆ ਜਾਂ ਮੁੰਡਾ ਤੇ ਆਪਾਂ ਨੂੰ ਜੋ ਵੀ ਆਪਣਾ ਭੈਣ ਭਾਈ ਇੰਗਲੈਂਡ ਦੇ ਵਿੱਚ ਹੀ ਇਧਰੋਂ ਪੰਜਾਬ ਚੋਂ ਗਿਆ ਹੋਇਆ ਮੁੰਡਾ ਤੇ ਮੈਨੂੰ ਮੈਸੇਜ ਕਰੋ ਜੀ ਤੇ ਮੇਰੇ ਨਾਲ ਗੱਲ ਕਰੋ ਤੇ ਆਪਾਂ ਨੂੰ ਥੋੜਾ ਰਿਸ਼ਤਾ ਪੱਕਾ ਕਰੀ